ਵਿਵੇਕ ਬਿੰਦਰਾ ਨੂੰ ਸਾਰੇ ਜਾਣਦੇ ਆ, ਮੋਟੀਵੇਸ਼ਨਲ ਸਪੀਕਰ ਹੈ। ਸੰਦੀਪ ਮਹੇਸ਼ਵਰੀ ਨੂੰ ਸਾਰੇ ਜਾਣਦੇ ਆ, ਮੋਟੀਵੇਸ਼ਨਲ ਸਪੀਕਰ ਹੈ। ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਕਿ ਇਹ ਨੌਜਵਾਨਾਂ ਨੂੰ ਜਿਹੜਾ ਗੁੰਮਰਾਹ ਕਰਕੇ ਸਮਾਨ ਵੇਚਦੇ ਆ ਔਰ ਜਿਹਦੇ ਨਾਲ ਜਿਹੜਾ ਨੌਜਵਾਨਾਂ ਦਾ ਫਾਇਦਾ ਤੇ ਕੋਈ ਨਹੀਂ ਹੋਇਆ, ਪਰ ਇਹਨਾਂ ਦੇ ਪੈਸੇ ਜ਼ਰੂਰ ਚਾਰ ਬਣ ਗਏ। ਫਿਰ ਵਿਵੇਕ ਬਿੰਦਰਾ ਜਿਹੜੇ ਲੋਕਾਂ ਨੂੰ ਮੋਟੀਵੇਟ ਕਰਦੇ ਆ ਕਿ ਸੁਸਾਇਟੀ 'ਚ ਕਿਵੇਂ ਰਹਿਣਾ, ਕਿੱਦਾਂ ਵਿਚਰਨਾ, ਕਿੱਦਾਂ ਉੱਠਣਾ ਬਹਿਣਾ, ਉਹਨਾਂ ਦੀ ਉਹਨਾਂ ਦੀ ਪਤਨੀ ਦੇ ਨਾਲ ਮਾਰਕੁੱਟ ਕੱਟਦਿਆਂ ਦੀ ਇੱਕ ਜਿਹੜੀ ਵੀਡੀਓ ਉਹ ਵਾਇਰਲ ਹੋ ਜਾਂਦੀ। ਹੁਣ ਪੰਜਾਬ ਦੇ ਇੱਕ ਮਸ਼ਹੂਰ ਸਿੰਗਰ ਆ ਸਤਵਿੰਦਰ ਬੁੱਗਾ, ਬੜੇ ਨਾਮਵਰ ਗਾਇਕ ਨੇ, ਬੜੇ ਗੀਤ ਉਹਨਾਂ ਦੇ ਮਕਬੂਲ ਹੋਏ। ਉਹਨਾਂ ਦਾ ਪਿਛਲੇ ਲੰਘੇ ਸਾਲ ਤੋਂ ਆਪਣੇ ਭਰਾ ਦਵਿੰਦਰ ਦੇ ਨਾਲ ਜ਼ਮੀਨ ਦਾ ਇੱਕ ਵਿਵਾਦ ਚੱਲ ਰਿਹਾ। ਇਹ ਵਿਵਾਦ ਜਿਹੜਾ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਆਮ ਹੀ ਵੇਖਿਆ ਜਾਂਦਾ ਕਿ ਉਹਨਾਂ ਦੇ ਜਿਹੜੇ ਭਰਾ ਨੇ ਉਹ ਲਾਈਵ ਹੋ ਜਾਂਦੇ ਆ ਤੇ ਬੁੱਗਾ ਦੇ ਉੱਤੇ ਇਲਜ਼ਾਮ ਲਗਾਉਂਦੇ ਆ ਕਿ ਬੁੱਗਾ ਜਿਹੜਾ ਉਹਨਾਂ ਦੀ ਜ਼ਮੀਨ ਨੱਪਣ ਦੀ ਕੋਸ਼ਿਸ਼ ਕਰ ਰਿਹਾ, ਬੁੱਗਾ ਦੀ ਜਿਹੜੀ ਪੋਲੀਟੀਕਲ ਪਾਵਰ ਹੈ ਉਹਦਾ ਮਿਸਯੂਜ਼ ਕਰ ਰਿਹਾ, ਬੁੱਗਾ ਜਿਹੜਾ ਵਾ ਇਹਦੇ ਵੱਡੇ ਪੁਲਿਸ ਅਫਸਰਾਂ ਦੇ ਨਾਲ ਰਿਲੇਸ਼ਨ ਹੈ, ਦੋਸਤੀ ਹੈ, ਜਿਹਦੇ ਚੱਲਦੇ ਮੇਰੀ ਸੁਣੀ ਨਹੀਂ ਜਾਂਦੀ। ਹੁਣ ਇਲਜ਼ਾਮ ਲੱਗੇ ਕਿ ਜਿਹੜੇ ਦਵਿੰਦਰ ਹੁਣਾਂ ਦੇ ਵਾਈਫ ਆ ਅਮਰਜੀਤ ਕੌਰ, ਉਹਨਾਂ ਦੀ ਰਾਤ ਮੌਤ ਹੋ ਜਾਂਦੀ ਆ ਤੇ ਇਲਜ਼ਾਮ ਲੱਗਦਾ ਕਿ ਸਤਵਿੰਦਰ ਬੁੱਗਾ ਹੁਣਾਂ ਨੇ ਜਿਹੜਾ ਇਸ ਨੂੰ ਅੰਜਾਮ ਦਿੱਤਾ। ਹਾਲਾਂਕਿ ਸਤਵਿੰਦਰ ਬੁੱਗਾ ਦਾ ਇਹ ਕਹਿਣਾ ਵਾ ਕਿ ਜਦੋਂ ਉਹਨਾਂ ਦੇ ਜਿਹੜੇ ਭਾਬੀ ਜੀ ਉਹ ਬਿਮਾਰ ਹੋਏ, ਉਹ ਡਿੱਗਦੇ ਆ, ਉਹ ਜਿੱਥੇ ਜ਼ਮੀਨ ਦਾ ਰੌਲਾ, ਜਿਸ ਜਗ੍ਹਾ ਦੇ ਉੱਤੇ ਜ਼ਮੀਨ ਦਾ ਰੌਲਾ ਉੱਥੇ ਹੀ ਉਹ ਖੜੇ ਸੀਗੇ, ਉਹਨਾਂ ਨੂੰ ਦੌਰਾ ਪਿਆ, ਉਹ ਡਿੱਗ ਪਏ। ਉੱਥੇ ਖੜੇ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਉਹਨਾਂ ਦੀਆਂ ਪੈਰਾਂ ਦੀਆਂ ਤਲੀਆਂ ਝੱਸੀਆਂ, ਹੱਥ ਝੱਸੇ, ਉਹਨਾਂ ਨੂੰ ਹਸਪੀਟਲ ਲੈ ਗਏ। ਉਸ ਤੋਂ ਬਾਅਦ ਉਹ ਰੈਫਰ ਉਹਨਾਂ ਨੂੰ ਕਿਤੇ ਹੋਰ ਕਰ ਦਿੱਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ, ਜਿਸ ਦੌਰਾਨ ਉਹਨਾਂ ਦੀ ਮੌਤ ਹੋ ਗਈ। ਪਰ ਗੱਲ ਤਾਂ ਇਹ ਹੈ ਕਿ ਸਤਵਿੰਦਰ ਬੁੱਗਾ ਜਿਹੜੇ ਨੇ ਇਹ ਵੀ ਸੋਸ਼ਲ ਮੀਡੀਆ ਦੇ ਉੱਤੇ ਜਾਂ ਜਦੋਂ ਸਟੇਜਾਂ ਦੇ ਉੱਤੇ ਹੁੰਦੇ ਆ ਜਾਂ ਜਦੋਂ ਇਹ ਮੇਲਿਆਂ ਦੇ ਵਿੱਚ ਜਾਂ ਸ਼ੋਜ਼ ਦੇ ਵਿੱਚ ਹੁੰਦੇ ਆ, ਆਪਸੀ ਭਾਈਚਾਰੇ ਦੀ ਇਕਜੁੱਟਤਾ ਬਣਾ ਕੇ ਰੱਖਣ ਦੀ, ਪਿਆਰ ਨਾਲ ਰਹਿਣ ਦੀਆਂ ਗੱਲਾਂ ਕਰਦੇ ਨੇ। ਪਰ ਵੀਡੀਓ ਦੇ ਵਿੱਚ ਵੇਖ ਸਕਦੇ ਆ ਕਿ ਕਿਵੇਂ ਇਹਨਾਂ ਨੇ ਡਾਂਗ ਚੱਕੀ ਹੋਈ ਆ ਔਰ ਆਪਣੇ ਭਰਾ ਦੇ ਉੱਤੇ ਹਮਲਾ ਕਰ ਰਹੇ ਆ, ਕਿਉਂਕਿ ਸਤਵਿੰਦਰ ਬੁੱਗਾ ਜਿਹੜੇ ਆ ਇਹ ਪੰਜਾਬ ਦੇ ਮਸ਼ਹੂਰ ਸਿੰਗਰ ਆ, ਤਾਂ ਇਹ ਕਹਿ ਰਹੇ ਆ ਕਿ ਮੇਰਾ ਬ੍ਰਦਰ ਮੈਨੂੰ ਹਰ ਵਾਰੀ ਐਕਸਪੋਜ਼ ਕਰਦਾ। ਹੁਣ ਇਹ ਮਾਮਲਾ ਜਿੱਥੇ ਕਤਲ ਤੱਕ ਪਹੁੰਚ ਗਿਆ, ਜਿੱਥੇ ਇੱਕ ਸ਼ਖਸ ਜਿਹੜਾ ਉਹਦੀ ਜਾਨ ਚਲੀ ਗਈ ਜ਼ਮੀਨ ਦੇ ਰੌਲੇ ਦੇ ਚੱਲਦਿਆਂ, ਤੇ ਇਹ ਤਾਂ ਮਾਮਲਾ ਹੁਣ ਸ਼ੁਰੂ ਹੋ ਗਿਆ। ਹੁਣ ਇੱਕ ਦੂਜੇ ਦੇ ਉੱਤੇ ਪਰਚੇ ਹੋਣਗੇ, ਇੱਕ ਦੂਜੇ ਨੂੰ ਅਰੈਸਟ ਕਰਾਇਆ ਜਾਏਗਾ, ਜਿਹਦੀ ਜ਼ਿਆਦਾ ਪਾਵਰ ਹੋਏਗੀ ਉਹ ਜਿਹੜਾ ਬਾਜੀ ਮਾਰ ਜਾਏਗਾ। ਪਰ ਗੱਲ ਤਾਂ ਇਹ ਹੈ ਕਿ ਜਿਹੜੇ ਇੰਨੇ ਵੱਡੇ ਲੋਕ ਹੁੰਦੇ ਆ, ਜਿਨ੍ਹਾਂ ਨੂੰ ਦੁਨੀਆ ਸੁਣਦੀ ਆ, ਜਿਨ੍ਹਾਂ ਦੇ ਮਗਰ ਦੁਨੀਆ ਲੱਗਦੀ ਆ, ਜਿਨ੍ਹਾਂ ਨੂੰ ਲੋਕ ਜਿਹੜਾ ਆਪਣਾ ਆਈਡਲ ਮੰਨਦੇ ਆ, ਉਹਨਾਂ ਨੂੰ ਇਹ ਗੱਲਾਂ ਸ਼ੋਭਦੀਆਂ। ਇਸੇ ਤਰ੍ਹਾਂ ਵਿਵੇਕ ਬਿੰਦਰਾ ਆ, ਹੁਣ ਸਤਵਿੰਦਰ ਬੁੱਗਾ ਵੀ ਉਸੇ ਕੈਟਾਗਰੀ ਦੇ ਵਿੱਚ ਆ ਗਏ। ਇਹਨਾਂ ਨੂੰ ਲੋਕ ਸੁਣਦੇ ਆ, ਇਹਨਾਂ ਦੇ ਗੀਤਾਂ ਨੂੰ ਪਸੰਦ ਕੀਤਾ ਜਾਂਦਾ, ਲੋਕ ਇਹਨਾਂ ਵਰਗਾ ਬਣਨਾ ਚਾਹੁੰਦੇ ਆ। ਪਰ ਵੀਡੀਓ ਦੇ ਵਿੱਚ ਆਪਾਂ ਵੇਖ ਸਕਦੇ ਆ ਕਿ ਸਤਵਿੰਦਰ ਬੁੱਗਾ ਜਿਹੜੇ ਆ ਇਹ ਆਪਣੇ ਭਰਾ ਦੇ ਉੱਤੇ ਡਾਂਗ ਨਾਲ ਹਮਲਾ ਕਰ ਰਹੇ ਆ।
ਦੱਸ ਇਹ ਰਹੇ ਆ ਕਿ ਸਾਡਾ ਕੋਈ ਛੋਟਾ ਜਿਹਾ ਰੌਲਾ ਜ਼ਮੀਨ ਦਾ, ਕੋਈ ਬਹੁਤਾ ਜ਼ਿਆਦਾ ਵੀ ਨਹੀਂ ਹੈਗਾ, ਬਿਲਕੁਲ ਕੋਈ ਪੱਚੀ ਬਾਈ ਅੱਠ ਦੀ ਇੱਕ ਜਗ੍ਹਾ, ਇੱਕ ਕਿਆਰਾ ਜਿਹਾ ਹੈਗਾ, ਉਹਦਾ ਇਹ ਰੌਲਾ। ਪਰ ਇਹ ਰੌਲੇ ਤਾਂ ਬਹਿ ਕੇ ਵੀ ਮੁਕਾਏ ਜਾ ਸਕਦੇ ਸੀ। ਹੁਣ ਵੀ ਜਦੋਂ ਪੁਲਿਸ ਵਿੱਚ ਪੈ ਗਈ ਆ ਜਾਂ ਹੋਰ ਪੰਚ ਸਰਪੰਚ ਜਾਂ ਐਮਐਲਏਆਂ ਦੇ ਕਈਆਂ ਦੇ ਨਾਮ ਆ ਰਹੇ ਆ, ਉਹ ਵੀ ਵਿੱਚ ਪੈ ਕੇ ਰਾਜੀਨਾਮਾ ਹੀ ਕਰਾਉਣਗੇ। ਇਹ ਤਾਂ ਪਹਿਲਾਂ ਵੀ ਕੀਤਾ ਜਾ ਸਕਦਾ ਸੀ, ਇਸ ਮਾਮਲੇ ਨੂੰ ਇੰਨੀ ਤੂਲ ਦੇਣ ਦੀ ਲੋੜ ਹੀ ਨਹੀਂ ਸੀ। ਜੇ ਫੇਸਬੁੱਕ ਦੇ ਉੱਤੇ ਉਹਨਾਂ ਦੇ ਬ੍ਰਦਰ ਲਾਈਵ ਹੋ ਰਹੇ ਸੀਗੇ ਤਾਂ ਉਹਨਾਂ ਨੂੰ ਸਮਝਾ ਦੇਣਾ ਚਾਹੀਦਾ ਸੀ, ਪਰ ਇਹਦੇ ਵਿੱਚ ਜਿਹੜਾ ਕਿਸੇ ਨੇ ਵੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਦੋਵਾਂ ਭਰਾਵਾਂ ਨੂੰ ਬਿਠਾਉਣ ਦੀ ਆਪਸ 'ਚ ਕੋਸ਼ਿਸ਼ ਨਹੀਂ ਕੀਤੀ। ਇੱਕ ਦੂਜੇ ਦਾ ਬਿਆਨ ਲੈ ਕੇ ਵੱਖ-ਵੱਖ ਚੈਨਲਸ ਦੇ ਉੱਤੇ ਚਲਾਇਆ ਗਿਆ। ਉਹ ਜਿਹੜਾ ਇਹਨੂੰ ਗੱਲ ਨੂੰ ਇੰਨਾ ਵੱਡਾ ਕਰਕੇ ਪੇਸ਼ ਕੀਤਾ ਗਿਆ ਵੀ ਜਿੱਦਾਂ ਇਹ ਦੋ ਭਰਾਵਾਂ ਦੀ ਲੜਾਈ ਨਹੀਂ ਹੈ, ਦੋ ਮੁਲਕਾਂ 'ਚ ਲੜਾਈ ਲੱਗੀ ਹੋਈ ਹੈ, ਦੋਵੇਂ ਜਣੇ ਇੱਕ ਦੂਜੇ ਦੇ ਦੁਸ਼ਮਣ ਬਣੇ ਹੋਏ ਆ। ਖੈਰ, ਹੁਣ ਜਿੱਥੇ ਸਤਵਿੰਦਰ ਬੁੱਗਾ ਹੋਣਾ ਉੱਤੇ ਇਹ ਇਲਜ਼ਾਮ ਹੈ ਕਿ ਉਹਨਾਂ ਦਾ ਜਿਹੜੀ ਭਰਜਾਈ ਹੈ ਉਹਦਾ ਕਤਲ ਉਹਨਾਂ ਦੁਆਰਾ ਕੀਤਾ ਗਿਆ, ਉਹਨਾਂ ਨੇ ਮਾਹੌਲ ਇਸ ਤਰ੍ਹਾਂ ਬਣਾ ਦਿੱਤਾ ਕਿ ਉਹ ਬਿਮਾਰ ਹੋ ਗਏ, ਡਿੱਗ ਪਏ, ਹਸਪੀਟਲ ਲਿਜਾਂਦਿਆਂ ਉਹਨਾਂ ਦੀ ਮੌਤ ਹੋ ਗਈ। ਵੇਖਦੇ ਹਾਂ ਕਿ ਹੁਣ ਬੁੱਗਾ ਦੇ ਉੱਤੇ ਜਿਹੜੀ ਪੁਲਿਸ ਹੈ ਉਹ ਕੋਈ ਪਰਚਾ ਦਰਜ ਕਰਦੀ ਹੈ ਜਾਂ ਜਿਹੜੇ ਦਵਿੰਦਰ ਸਿੰਘ ਉਹਨਾਂ ਦੇ ਭਰਾ ਨੇ, ਵੱਡੇ ਭਰਾ ਨੇ, ਉਹ ਇਸੇ ਤਰ੍ਹਾਂ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਫੇਰ ਇਨਸਾਫ ਦੀ ਗੁਹਾਰ ਲਗਾਉਣਗੇ, ਕਿਉਂਕਿ ਅਲਟੀਮੇਟਲੀ ਇਹ ਜਿਹੜਾ ਮਾਮਲਾ ਇਹ ਵਿੱਚ ਪੈ ਕੇ ਹੀ ਸੋਲਵ ਹੋਣਾ। ਇਹ ਫੇਸਬੁੱਕ ਉੱਤੇ ਲਾਈਵ ਹੋ ਕੇ ਲੋਕਾਂ ਨੂੰ ਜਿਹੜਾ ਆਪਣਾ ਮਖੌਲ ਬਣਾ ਕੇ ਇਸ ਮਸਲੇ ਦਾ ਕੋਈ ਹੱਲ ਨਹੀਂ ਹੋਣਾ। ਇਹ ਜਿਹੜਾ ਦੋਵਾਂ ਭਰਾਵਾਂ ਦਾ ਜਿਹੜਾ ਜ਼ਮੀਨ ਦਾ ਰੌਲਾ ਵਾ, ਇਹ ਦੋਵਾਂ ਭਰਾਵਾਂ ਨੂੰ ਬੈਠ ਕੇ ਸੁਲਝਾ ਲੈਣਾ ਚਾਹੀਦਾ, ਬਜਾਏ ਕਿ ਆਪਣਾ ਹੋਰ ਨੁਕਸਾਨ ਕਰ ਲੈਣਾ।
Subscribe to One India channel and never miss an update.